ਸੱਚੀਆਂ ਕਾਲ ਜੀ ਸਾਰਿਆਂ ਨੂੰ ਮੈਂ ਤੁਹਾਡੀ ਆਪਣੀ ਅਮ੍ਰਿਤਕੌਰ ਅੱਜ ਫਿਰ ਤੋਂ ਹਾਜ਼ਰ ਨਾਮਿਸ ਫੇਰ ਦੇ ਵਿੱਚ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਪਹਿਲਾਂ ਤਾਂ ਮੈਂ ਮਾਫੀ ਮੰਗਣਾ ਚਾਹੂੰਗੀ ਕਿ ਮੈਂ ਨੈਕਸਟ ਐਪੀਸੋਡ ਅਪਲੋਡ ਨਹੀਂ ਕਰ ਸਕੀ ਪਰਸਨਲ ਰੀਜਨਸ ਕਰਕੇ ਉਹਦੇ ਲਈ ਸੌਰੀ ਫੀਲ ਕਰਦੀ ਹਾਂ ਅੱਜ ਸ਼ੁਰੂ ਕਰਦੇ ਹਾਂ ਚੌਥਵੇਂ ਦਿਨ ਦੀ ਯਾਤਰਾ ਚਲੋ ਸ਼ੁਰੂ ਕਰਦੇ ਹਾਂ ਮੋਲੇ ਧਰਮੀ ਪੈਣ ਲੱਗਾ ਜਿੰਨਾਂ ਕੋਲ ਸਿੱਕੇ ਸਨ ਉਹ ਮੀਂਹ ਵਿੱਚ ਨੱਚਣ ਲੱਗੇ ਜਿੰਨਾਂ ਕੋਲ ਨੋਟ ਸਨ ਉਹ ਡਰ ਕੇ ਦੌੜੇ ਤੇ ਲੁਕਣ ਦਾ ਟਿਕਾਣਾ ਲੱਭਣ ਲੱਗੇ ਇੱਕ ਰੂਸੀ ਲੋਕ ਗੀਤ ਵਿੱਚੋਂ ਚਿੱਟੇ ਬਦਲਾ ਨੇ ਸੂਰਜ ਦੇ ਤਾਪਸ਼ ਨੂੰ ਥੋੜਾ ਮੱਧਮ ਕੀਤਾ ਹੋਇਆ ਸੀ ਮਿੱਟੀ ਦੇ ਘਰਾਂ ਵਾਲੇ ਛੋਟੇ ਜਿਹੇ ਪਿੰਡ ਵਿੱਚ ਇੱਟਾਂ ਦੀ ਦੋ ਮੰਜ਼ਿਲਾ ਇੱਕ ਹਵੇਲੀ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਸੀ ਹਵੇਲੀ ਦੇ ਵੱਡੇ ਦਰਵਾਜੇ ਦੇ ਦੋਵਾਂ ਕੋਲਿਆਂ ਦੇ ਬਣੇ ਸ਼ੇਰਾਂ ਦੇ ਮੂੰਹਾਂ ਵੱਲ ਵੇਖਦਿਆ ਫਕੀਰ ਨੇ ਕਿਹਾ ਜਾਇਦਾਦਾ ਤੇ ਸੰਪਤੀਆਂ ਜੇ ਲੋੜ ਤੋਂ ਜ਼ਿਆਦਾ ਜਾਂ ਹੰਕਾਰ ਦੀ ਪੂਰਤੀ ਦਾ ਸਾਧਨ ਹੋਣ ਤਾਂ ਇਹ ਪੈਰਾਂ ਦੀਆਂ ਬੇੜੀਆਂ ਬਣ ਜਾਂਦੀਆਂ ਨੇ ਇਹਨਾਂ ਦਾ ਮੂੰਹ ਇੱਕ ਜੰਜਾਲ ਵਾਂਗ ਹੈ ਜਿਸ ਵਿੱਚ ਫਸ ਕੇ ਆਪਸੀ ਪਿਆਰ ਦਮ ਤੋੜ ਦਿੰਦਾ ਹੈ ਸਾਈ ਜੀ ਮੋਹ ਤੇ ਪਿਆਰ ਚ ਕੀ ਫਰਕਾ ਕੇਸਰ ਨੇ ਫਕੀਰ ਨੂੰ ਪੁੱਛਿਆ ਮੋਹ ਬੰਦੀਸ਼ ਹੈ ਪਿਆਰ ਆਜ਼ਾਦੀ ਹੈ ਮੋਹ ਪੱਥਰ ਹੈ ਪਿਆਰ ਪਾਣੀ ਹੈ ਮੋਹ ਕਬਜ਼ਾ ਹੈ ਪਿਆਰ ਪਹਿਚਾਨ ਹੈ ਫਕੀਰ ਦੀ ਆਵਾਜ਼ ਵਿੱਚ ਰਵਾਨੀ ਸੀ ਉਸਨੇ ਗੱਲ ਜਾਰੀ ਰੱਖਦੀ ਆ ਕਹਾਣੀ ਸ਼ੁਰੂ ਕੀਤੀ ਇੱਕ ਵਾਰ ਕੋਈ ਸਾਧੂ ਕਿਸੇ ਗਰੀਬ ਦੇ ਘਰ ਰਾਤ ਰੁਕਿਆ ਜਿਸ ਕੋਲ ਸਿਰਫ ਇੱਕ ਗਾਂ ਹੀ ਸੀ ਜਿਸ ਦਾ ਦੁੱਧ ਵੇਚ ਕੇ ਉਹ ਗੁਜ਼ਾਰਾ ਹੀ ਕਰਿਆ ਕਰਦਾ ਸੀ ਮਸਾ ਉਸ ਗਰੀਬ ਨੇ ਸਾਧੂ ਦੇ ਆਪਣੇ ਵੇਤ ਮੁਤਾਬਿਕ ਬਹੁਤ ਸੇਵਾ ਕੀਤੀ ਤੇ ਬੇਨਤੀ ਕੀਤੀ ਕਿ ਮੈਨੂੰ ਗੁਰਬਤ ਚੋਂ ਬਾਹਰ ਕੱਢੋ ਸਾਧੂ ਨੇ ਉਸ ਨੂੰ ਪੁੱਛਿਆ ਤੂੰ ਇਸ ਗਾਂ ਨੂੰ ਵੇਚ ਕੇ ਕੋਈ ਹੋਰ ਕੰਮ ਕਿਉਂ ਨਹੀਂ ਕਰ ਲੈਂਦਾ ਮਹਾਰਾਜ ਮੇਰਾ ਇਸ ਗਾਂ ਨਾਲ ਬਹੁਤ ਮੋਹ ਹੈ ਇਸ ਦੀ ਮਾਂ ਵੀ ਸਾਡੇ ਕੋਲ ਹੀ ਸੀ ਇੰਨੀ ਸੁੰਦਰ ਗਾਂ ਸਾਡੇ ਲਾਕੇ ਚ ਕੋਈ ਹੋਰ ਨਹੀਂ ਹੈਗੀ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਨੇ ਮੇਰੀ ਇੱਜ਼ਤ ਹੈ ਇਸ ਗਾਂ ਕਰਕੇ ਹੀ ਹੁਣ ਤਾਂ ਮੈਂ ਘਰੋਬਾਰ ਵੀ ਨਹੀਂ ਜਾ ਸਕਦਾ ਕਿਉਂਕਿ ਚੋਰਾਂ ਦੀ ਅੱਖ ਮੇਰੀ ਗਾਂ ਤੇ ਬਹੁਤ ਦੇਰ ਦੀ ਆ। ਉਸਨੇ ਕਾਰਨ ਦੱਸਿਆ। ਸਵੇਰੇ ਤੜਕੇ ਸਾਧੂ ਉਸ ਗਰੀਬ ਤੋਂ ਪਹਿਲਾਂ ਉੱਠਿਆ ਤੇ ਉਹਦੀ ਗਾਂ ਖੋਲ ਕੇ ਬਾਹਰ ਛੱਡ ਦਿੱਤੀ ਤੇ ਆਪਣੇ ਸਫ਼ਰ ਤੇ ਅੱਗੇ ਚੱਲ ਪਿਆ। ਕਈ ਸਾਲਾਂ ਬਾਅਦ ਸਾਧੂ ਫੇਰ ਦੁਬਾਰਾ ਆਇਆ। ਉਸ ਗਰੀਬ ਬਾਦਮੀਨੂ ਮਿਲਣ ਲਈ ਆਇਆ। ਝੌਂਪੜੀ ਦੀ ਜਗ੍ਹਾ ਹੁਣ ਇੱਕ ਵੱਡਾ ਸੋਹਣਾ ਮਕਾਨ ਬਣਿਆ ਹੋਇਆ ਸੀ। ਸਾਧੂ ਅੰਦਰ ਗਿਆ ਤਾਂ ਉਸ ਆਦਮੀ ਨੇ ਉਸ ਨੂੰ ਪਛਾਣ ਲਿਆ ਬੜੀ ਸੇਵਾ ਕੀਤੀ ਤੇ ਦੱਸਿਆ ਮਹਾਰਾਜ ਜਿਸ ਦਿਨ ਤੁਸੀਂ ਮੇਰੇ ਕੋਲ ਰਾਤ ਠਹਿਰੇ ਸੀ ਨਾ ਉਸ ਰਾਤ ਮੇਰੀ ਗਾਣਾ ਚੋਰੀ ਹੋ ਗਈ ਸੀ ਬਹੁਤ ਭਾਲ ਕੀਤੀ ਨਹੀਂ ਮਿਲੀ ਮੈਂ ਕਈ ਦਿਨ ਉਦਾਸ ਰਿਆ ਫਿਰ ਗੁਜ਼ਾਰਾ ਕਰਨ ਲਈ ਮੈਂ ਨੇੜੇ ਦੇ ਦਰਿਆ ਤੇ ਬੇੜੀ ਪਾਲੀ ਮੁਸਾਫਰਾਂ ਨੂੰ ਦਰਿਆ ਪਾਰ ਕਰਾਉਣਾ ਤੇ ਮੱਛੀਆਂ ਫੜ ਕੇ ਸ਼ਾਮ ਨੂੰ ਬਾਜ਼ਾਰ 'ਚ ਵੇਚ ਕੇ ਦੇਣੀਆਂ ਹੌਲੀ ਹੌਲੀ ਮੇਰੀ ਆਮਦਨ ਵਧਣ ਲੱਗੀ ਤੁਹਾਡੇ ਚਰਨ ਮੇਰੀ ਝੌਂਪੜੀ 'ਚ ਪੈਣ ਨਾਲ ਹੁਣ ਮੇਰੀ ਗਰੀਬੀ ਦੂਰ ਹੋ ਗਈ ਆ ਉਸ ਆਦਮੀ ਨੇ ਹੱਥ ਜੋੜ ਕੇ ਧੰਨਵਾਦ ਕਰ ਦਿਆ ਗਿਆ ਉਹ ਗਾਂ ਤੇਰਾ ਰਿਜ਼ਕ ਨਹੀਂ ਸੀ ਮੋਹ ਦਾ ਇੱਕ ਜੰਜਾਲ ਸੀ ਸਾਧੂ ਨੇ ਕਿਆ ਤੇ ਅੱਗੇ ਚਾਲੇ ਪਾ ਦਿੱਤੇ ਕੇਸਰ ਨੂੰ ਜ਼ਿੰਦਗੀ ਦੇ ਅਰਥ ਕੁਝ-ਕੁਝ ਸਮਝ ਲੱਗਣ ਲੱਗੇ ਸਨ ਸੂਰਜ ਕਦੋਂ ਦਾ ਢਲ ਚੁੱਕਿਆ ਸੀ ਰਾਤ ਰੁਕਨ ਦਾ ਕੋਈ ਟਿਕਾਣਾ ਅਜੇ ਮਿਲਿਆ ਨਹੀਂ ਸੀ ਟੁੱਲਿਆ 'ਚ ਅੱਗ ਮਗਨ ਲੱਗ ਪਈ ਸੀ ਹਨੇਰਾ ਪਲ-ਪਲ ਵਧ ਰਿਆ ਸੀ ਇੱਕ ਸ਼ਰਾਬੀ ਫਕੀਰ ਤੇ ਕੇਸਰ ਦੇ ਸਾਹਮਣੇ ਆ ਕੇ ਉਹਨਾਂ ਨੂੰ ਬੁਰਾ ਭਲਾ ਬੋਲਣ ਲੱਗ ਪਿਆ ਫਕੀਰ ਨੇ ਮੁਸਕਰਾ ਕੇ ਕਿਹਾ ਜਾਂ ਪਰਮਾਤਮਾ ਤੈਨੂੰ ਸਮਤ ਬਖਸ਼ੇ ਸ਼ਰਾਬੀ ਲੜਖੜਾਉਂਦਾ ਅੱਗੇ ਲੰਘ ਗਿਆ ਇਸਦੇ ਬੋਲ ਸੁਣ ਕੇ ਤੁਹਾਨੂੰ ਗੁੱਸਾ ਨਹੀਂ ਆਇਆ ਸਾਈ ਜੀ ਕੇਸਰ ਨੇ ਪੁੱਛਿਆ ਮਨੁੱਖਤਾ ਦਾ ਪਹਿਲਾ ਹਸੂਲ ਹੀ ਦਇਆ ਤੇ ਹਿਮੈ ਫਕੀਰ ਨੇ ਕਹਾਣੀ ਸ਼ੁਰੂ ਕੀਤੀ ਇੱਕ ਵਾਰ ਇੱਕ ਬੋਧੀ ਮੱਠ ਵਿੱਚ ਕੋਈ ਭਿਕਸ਼ੂ ਚੋਰੀ ਕਰਦਾ ਫੜਿਆ ਗਿਆ ਬਾਕੀ ਭਿਕਸ਼ੂ ਉਸ ਚੋਰ ਨੂੰ ਲਾਮਾ ਕੋ ਲੈ ਆਏ ਤੇ ਦੇਸ਼ ਨਿਕਾਲਾ ਦੇਣ ਦੀ ਮੰਗ ਕਰਨ ਲੱਗੇ ਪਰ ਲਾਮਾ ਨੇ ਇਨਕਾਰ ਕਰ ਦਿੱਤਾ ਲਾਮਾ ਦੇ ਇਸ ਫੈਸਲੇ ਨਾਲ ਉਫ ਪਿਕਸ਼ੂ ਬਹੁਤ ਨਿਰਾਸ਼ ਤੇ ਨਿਰਾਜ ਹੋਈ ਪਿਕਸ਼ੂਾਂ ਦੀ ਨਰਾਜ਼ਗੀ ਵੇਖ ਕੇ ਲਾਮਾ ਨੇ ਉਹਨਾਂ ਨੂੰ ਸਮਝਾਇਆ ਮੈਂ ਜਾਣਦਾ ਹਾਂ ਕਿ ਇਸ ਪਿਕਸ਼ੂ ਨੇ ਚੋਰੀ ਕਰਕੇ ਬਹੁਤ ਵੱਡਾ ਗੁਨਾਹ ਕੀਤਾ ਪਰ ਮੈਂ ਇਹਨੂੰ ਆਪਣੇ ਕੋਲ ਰੱਖਣਾ ਚਾਹਣਾ ਤਾਂ ਕਿ ਇਹ ਇੱਥੇ ਰਹਿ ਕੇ ਆਪਣੇ ਪਾਪ ਦਾ ਪਛਤਾਪ ਕਰ ਸਕੇ ਤੇ ਆਪਣਾ ਸੁਧਾਰ ਕਰ ਸਕੇ ਇਹ ਸੁਣ ਕੇ ਉਸ ਹੋ ਚੋਰ ਪਿਕਸ਼ੂ ਦੀਆਂ ਅੱਖਾਂ ਵਿੱਚ ਅਥਰੂ ਆ ਗਏ ਉਸਨੇ ਆਪਣਾ ਸਿਰ ਲਾਮਾ ਦੇ ਪੈਰਾਂ ਤੇ ਰੱਖ ਦਿੱਤਾ ਕਹਿੰਦੇ ਹਨ ਕਿ ਉਹ ਪਿਕਸ਼ੂ ਬਾਅਦ ਵਿੱਚ ਬੋਧੀਆਂ ਦਾ ਬਹੁਤ ਸਤਕਾਰਯਕ ਧਾਰਮਿਕ ਆਗੂ ਬਣਿਆ ਜਿੱਥੇ ਖਿਮਾ ਹੈ ਉਥੇ ਪਰਮਾਤਮਾ ਆਪ ਵਿਚਰਦਾ ਹੈ ਫਕੀਰ ਨੇ ਕਿਹਾ ਬਖਸ਼ਣਾ ਪਰਮਾਤਮਾ ਦੀ ਬਿਰਤੀ ਹੈ ਅਸੀਂ ਵੀ پاک ਪ੍ਰਮਾਤਮਾ ਦਾ ਹੀ ਅੰਸ਼ਾ ਇਸ ਲਈ ਜਦੋਂ ਅਸੀਂ ਕਿਸੇ ਨੂੰ ਮਾਫ ਕਰਦੇ ਹਾਂ ਤਾਂ ਸਾਡਾ ਆਪਣਾ ਹਿਰਦਾ ਵੀ ਨਿਰਮਲ ਹੋ ਜਾਂਦਾ ਹੈ ਬਦਲਾ ਲੈਣ ਦੀ ਖੁਸ਼ੀ ਹੈ ਪਲਪੜ ਦੀ ਮਾਫ ਕਰਨ ਦਾ ਉਮਰਾਂ ਤੱਕ ਮਾਨ ਰਹਿਦਾ ਹੈ ਕਿਸੇ ਸੋਚ ਰਿਆ ਸੀ ਕਿ ਕਿਸੇ ਨੂੰ ਮਾਫ ਕਰਨ ਲਈ ਫਕੀਰ ਜਿੰਨਾ ਵੱਡਾ ਜਰਾ ਚਾਹੀਦਾ ਹੈ ਰਸਤੇ ਦੇ ਨਾਲ ਹੀ ਬਣੇ ਥੜੇ ਤੇ ਦੋਵਾਂ ਨੇ ਆਪਣਾ ਸਮਾਨ ਟਿਕਾ ਦਿੱਤਾ। ਬੀਸ਼ੇ ਨੇ ਆਪਣੇ ਨੱਕ ਨਾਲ ਚਾਰ ਚਫੇਰੇ ਦਾ ਜ਼ਾਇਜ਼ਾ ਲਿਆ। ਚੰਨ ਪੂਰੇ ਜੋਬਣਦੇ ਸੀ। ਜਾਗਦੇ ਅੰਬਰ ਨੂੰ ਤਾਰਿਆਂ ਦੀ ਲੋ ਨੇ ਆਪਣੇ ਕਲਾਮੇ ਵਿੱਚ ਲੈ ਲਿਆ ਸੀ। ਫਕੀਰ ਸਮਾਦੀ ਲਾ ਕੇ ਆਪਣੀ ਸੂਰਤ ਨੂੰ ਇੱਕ ਦੁਨੀਆ ਚੋਂ ਕੱਢ ਕੇ ਕਿਸੇ ਹੋਰ ਦੁਨੀਆ ਚ ਲੈ ਗਿਆ। ਲੰਮਾ ਪਿਆ ਕੇਸਰ ਅੰਬਰ ਚ ਚਮਕਦੇ ਤਾਰਿਆਂ ਵੱਲ ਵੇਖਣ ਲੱਗਿਆ। ਉਸ ਦੱਤਿਵਾਨ ਧੂ ਤਾਰੇ ਤੇ ਚਾਟ ਗਿਆ। ਇੱਕਦਮ ਉਸ ਨੂੰ ਜੀਤੀ ਦੀ ਕਹੀ ਗੱਲ ਯਾਦ ਆ ਗਈ। ਜਦ ਉਸਨੇ ਤਾਕੀਦ ਕੀਤੀ ਸੀ ਕਿ ਜੇ ਕਦੀ ਆਪਾ ਵਿਛੜੇ ਨਾ ਤਾਂ ਆਪਾ ਦਵੇਂ ਤੂ ਤਾਰੇ ਵੇਖਿਆ ਕਰਾਂਗੇ। ਉਹ ਆਪ ਮੁਹਾਰੇ ਟਿੱਬਿਆਂ ਵੱਲ ਤੁਰ ਪਿਆ। ਫਕੀਰ ਤੇ ਬਿਸ਼ਾਂਸ ਉੱਤੇ ਬੈਸਨ। ਕਾਫੀ ਦੂਰ ਅੱਗੇ ਜਾ ਕੇ ਉਹ ਇੱਕ ਨੀਵੇਂ ਟਿੱਬੇ ਤੇ ਬੈਠ ਕੇ ਸ਼ਾਮ ਕਦੇ ਧਰੂ ਤਾਰੇ ਵਾਲ ਵੇਖਣ ਲੱਗਿਆ ਉਹ ਸੋਚ ਰਿਹਾ ਸੀ ਕਿ ਜੀਤੀ ਵੀ ਹੁਣ ਇਹ ਤਾਰਾ ਵੇਖ ਰਹੀ ਹੋਵੇਗੀ ਉਸ ਨੂੰ ਤਾਰੇ ਵਿੱਚ ਜੀਤੀ ਦਾ ਚਿਹਰਾ ਦਿਸਿਆ ਤੇ ਲੱਗਿਆ ਜਿਵੇਂ ਉਹ ਉਸ ਨਾਲ ਆ ਕੇ ਬੈਠ ਗਈ ਹੋਵੇ ਰੁਮਕ ਦੀ ਪੌਣ ਨੇ ਕੇਸਰ ਦੀਆਂ ਅੱਖਾਂ ਨੂੰ ਨੀਂਦਰ ਨਾਲ ਭਰ ਦਿੱਤਾ ਪਤਾ ਹੀ ਨਾ ਲੱਗਾ ਕਿੱਕਾ ਦੋ ਹਸਨੂਰ ਰੇ ਤਤੇ ਲੰਮੇ ਪਿਆਈ ਨੀਂਦਾ ਗਈ। ਵਿਸ਼ੇ ਦੇ ਪੰਕ ਨਾਲ ਉਸ ਦੀ ਅੱਖ ਖੁੱਲੀ। ਕੇਸਰ ਨੂੰ ਜਾਗਤਾ ਆ ਗਈ ਪਰ ਉਹ ਹਿਲ ਨਾ ਸਕਿਆ। ਕਿਉਂਕਿ ਉਹ ਤਾਂ ਅੱਦਾ ਸਰੀਰ ਰੇਤ ਨਾਲ ਟੱਕਿਆ ਗਿਆ ਸੀ। ਫਕੀਰ ਨੇ ਰੇਤ ਹਟਾ ਕੇ ਕੇਸਰ ਨੂੰ ਉਠਾਇਆ। ਇਹ ਤਾਂ ਬੀਸ਼ਾ ਮੈਨੂੰ ਇੱਥੇ ਲੈ ਆ ਨਹੀ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ। ਫਕੀਰ ਦੀ ਆਵਾਜ਼ ਵਿੱਚ ਫਿਕਰ ਸੀ। ਰੇਗਿਸਤਾਨ ਵਿੱਚ ਰਾਤ ਦੀ ਹਨੇਰੀ ਨਾਲ ਨੀਵੇਂ ਥਾਂ ਰੇਤ ਨਾਲ ਭਰ ਜਾਂਦੇ ਆ ਇਸ ਕਰਕੇ ਆਪਾਂ ਰਾਤ ਨੂੰ ਉੱਚੀ ਤੇ ਪਧਰੀ ਥਾਂ 'ਤੇ ਰੁਕਦੇ ਆ ਫਕੀਰ ਨੇ ਸਮਝਾਉਂਦਿਆਂ ਕਿ ਆਪ ਫੁੱਟਣ ਵਾਲੀ ਐ ਥੋੜੀ ਦੇਰ ਤੱਕ ਆਪਾਂ ਨੂੰ ਹੁਣੇ ਚੱਲ ਪੈਣੇ ਆ ਫਕੀਰ ਨੇ ਕੇਸਰ ਨੂੰ ਉਸ ਦਾ ਝੋਲਾ ਫੜਾਉਂਦਿਆਂ ਕਿ ਕੇਸਰ ਹੌਲੀ ਹੌਲੀ ਫਕੀਰ ਦੇ ਪਿੱਛੇ ਤੁਰ ਪਿਆ ਬਿਸ਼ਾਕਾ ਦੇ ਫਕੀਰ ਦੇ ਅੱਗੇ ਦਿੱਕੇ-ਦਿੱਕੇ ਸਰਦੇ ਪਿੱਛੇ ਦੌੜਦਾ ਖੁਸ਼ ਲੱਗ ਰਿਹਾ ਸੀ ਅੱਜ ਦੀ ਦਿਨ ਦੀ ਯਾਤਰਾ ਇੱਥੇ ਖਤਮ ਹੁੰਦੀ ਹੈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਤਨਵਾਤ ਸਿ ਨਾਲ ਜੁੜੇ ਰਹੇ ਫਿਰ ਮਿਲਦੇ ਨਵੀਂ ਸੇਰ ਦੇ ਵਿੱਚ ਨਵੀਂ ਯਾਤਰਾ ਦੇ ਨਾਲ ਸਤਿ ਸ਼੍ਰੀ ਅਕਾਲ